ਇੰਨੀ ਬਦਬੂ ਆ, ਇੰਨਾ ਕੂੜਾ ਕਰਕਟ ਗੰਦ ਮੰਦ ਇੱਥੇ ਪਿਆ ਹੈ, ਲਿਫਾਫੇ ਕੁੱਤੇ ਫਿਰ ਰਹੇ ਨੇ। ਇਹ ਮਾਰਕੀਟ ਕਮੇਟੀ ਭਾਦਸੋਂ ਦੀ ਜਗ੍ਹਾ ਹੈ ਜੀ। ਹਾਂਜੀ ਲੰਬੜਦਾਰ ਸਾਹਿਬ, ਮੂੰਹ ਲਵੇਟੀ ਖੜੇ ਹੋ, ਦੇਖਿਓ ਕੀ ਗੱਲ ਹੋ ਗਈ ਜੀ।
ਹਾਂ, ਮੁਸ਼ਕ ਮਾਰਦਾ ਜੀ, ਕੀ ਕਰੀਏ।
ਬਦਬੂ ਦੇ ਵਿੱਚ ਬੈਠੇ ਰਹਿੰਦੇ ਹੋ ਤੁਸੀਂ ਉਰੇ ਕਣਕ ਦੀ ਰਾਖੀ?
ਹੁਣ ਮਜਬੂਰੀ ਹੈ ਜੀ, ਚਾਰ ਰਾਤਾਂ ਹੋ ਗਈਆਂ ਜੀ। ਕੁਛ ਤਾਂ ਸਾਨੂੰ ਰੱਬ ਪਰੇਸ਼ਾਨ ਕਰ ਰਿਹਾ ਜੀ, ਕੁਛ ਤਾਂ ਸਰਕਾਰਾਂ ਕਰ ਰਹੀਆਂ ਨੇ ਜੀ।
ਹਾਂ,
ਕੋਈ ਪਾਣੀ ਦਾ ਪ੍ਰਬੰਧ ਨਹੀਂ, ਬਿਲਕੁਲ ਨਹੀਂ ਜੀ।
ਪਾਣੀ ਦਾ ਪ੍ਰਬੰਧ ਵੀ ਨਹੀਂ?
ਉੱਥੋਂ ਤੱਤਾ ਪਾਣੀ ਪੀਂਦੇ ਆ, ਉੱਥੇ ਲੈਟਰਿਨ ਬਾਥਰੂਮ ਆਪਣੇ ਵਿਚਾਰੇ ਜਾਂਦੇ ਨੇ ਧਾਨਕਾ ਜੋਖਣ ਵਾਲੇ, ਉੱਥੇ ਅਸੀਂ ਪਾਣੀ ਪੀਂਦੇ ਆ।
ਹਾਂ ਹਾਂ ਹੂੰ
ਬਿਲਕੁਲ ਵੀ ਸਫਾਈ ਦਾ ਪ੍ਰਬੰਧ ਨਹੀਂ
ਸਰਕਾਰ ਤਾਂ ਕਹਿ ਰਹੀ ਹੈ ਪੁਖਤਾ ਪ੍ਰਬੰਧ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕਹਿੰਦੇ ਜੀ ਕੋਈ ਇਦਾਂ ਦੀ ਗੱਲ ਹੀ ਨਹੀਂ, ਜੇ ਕੋਈ ਦਿੱਕਤ ਹੋਵੇ ਸਾਨੂੰ ਫੋਨ ਕਰੋ। ਬਿਮਾਰ ਤਾਂ ਨਹੀਂ ਹੋਏ?
ਹੋਇਆ ਜੀ। ਮੱਛਰ ਲੜ ਰਿਹਾ ਮੁੰਡਾ ਸਾਡੇ, ਦੇਖੋ ਉਹਦੇ ਚਾਰ ਦਿਨ ਬੁਖਾਰ ਚੜ ਗਿਆ, ਉਹ ਤੋਂ ਪੁੱਛ ਲਓ। ਚਾਰ ਰਾਤਾਂ ਦਿਨ ਬਾਅਦ ਗਿਆ, ਚਾਰ ਰਾਤਾਂ ਬਾਅਦ ਮੈਂ ਗਿਆ, ਚਾਰ ਰਾਤ ਕੱਟੀਆਂ ਨੇ ਜੀ ਉਰੇ, ਅੱਠ ਅੱਠ ਰਾਤਾਂ ਦਾ ਮੈਨੂੰ ਹੋ ਗਈਆਂ ਜੀ।
ਹਾਂ, ਤੇ ਨਹੀਂ ਆਇਆ ਤੁਹਾਡੇ ਅਧਿਕਾਰੀਆਂ ਦੇ ਜਿਹੜਾ ਉਰੇ ਗੰਦ ਬਦਬੂ ਆ ਰਹੀ ਹੈ ਉਰੇ, ਤੁਸੀਂ ਦੇਖ ਰਹੇ ਹੋ ਖੜੇ ਹੋ ਹੁਣ ਆ ਰਹੀ ਹੈ। ਇੱਥੇ ਕੋਈ ਇਨਸਾਨ ਰਹਿਣ ਵਾਲੀ ਜਗ੍ਹਾ ਹੈਗੀ ਇਹ? ਉਰੇ ਕਿਸਾਨ ਕਿੱਦਾਂ ਬੈਠਦੇ ਨੇ?
ਹਾਂ, ਰੇਹੜੀਆਂ ਵਾਲੇ ਮੱਛੀਆਂ ਮੱਛੀਆਂ ਸੁੱਟ ਜਾਂਦੇ ਤੇ ਉੱਥੇ ਫਿਰ ਹਾਂ ਡੈਪਰਾਂ ਦਾ ਕੋਈ ਅੰਤ ਹੀ ਨਹੀਂ ਹੈ।
ਹੂੰ ਮੈਂ ਤਾਂ ਹੀ ਦੇਖਿਆ, ਮੈਂ ਕਿਤੇ ਵੀਰ ਕਿਸੇ ਨੇ ਫੋਨ ਕਰਿਆ ਹੋਊਗਾ ਬਈ ਇੱਥੇ ਪੱਤਰਕਾਰ ਆਏ ਵੇ ਨੇ, ਦੇਖਣ ਭੇਜਿਆ ਈ।
ਉਹ ਸਵੇਰ ਦਾ ਕੰਡਾ ਲੱਗਿਆ, ਸਵੇਰ ਦਾ ਖੜਾ, ਮੈਨੂੰ ਲੱਗਦਾ ਵੀ ਮੈਂ ਬਿਮਾਰ ਹੋਊਂਗਾ ਪੱਕਾ।
ਠੀਕ ਹੋ?
बुरा हाल है यार, क्या हाल है?
बदबू तो नहीं आ रही?
बहुत बदबू आ रहा है, क्या करेंगे, फिर भी मजबूरी में काम करना पड़ता है।
बदबू आ रहा है, बीमार तो नहीं हुआ कोई बंदा?
बीमार तो मत पूरा हो गया बंदा, सारे बंदा बीमार हो गया है।
अच्छा, सारा बंदा बीमार हो गया, क्यों, किस कारण?
हाँ, वो गंद वो गंदगी के कारण सारे बंदा बीमार है। बिहार में इतना नहीं उतना है तो यहाँ है पंजाब में बहुत नहीं मारता है तो इतने मारता है बंदा तो मर जुए थे।
ਬਿਹਾਰ ਚ ਵੀ ਇੰਨਾ ਬਦਬੂ ਨਹੀਂ ਮਾਰਦਾ। ਉਰੇ ਦੇਖੋ ਤੁਸੀਂ ਕਿੰਨੀ ਬਦਬੂ ਮਾਰ ਰਹੀ ਹੈ। ਤੁਸੀਂ
ਪਤਾ ਕੀ ਦੇਖੋ, ਅਸੀਂ ਤਾਂ ਹੁਣ ਸਾਫ਼ ਸਫਾਈ ਕਰਾਈ ਜਾਂਦੇ ਹਾਂ।
ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਕੀ ਨੇ, ਬਦਬੂ ਤਾਂ ਆ ਰਹੀ ਹੈ ਨਾ, ਤੁਸੀਂ ਦੇਖ ਰਹੇ ਹੋ ਆਪ।
ਨਹੀਂ, ਹਾਂ, ਬਦਬੂ ਤਾਂ ਹੈ।
ਸਵੱਛ ਭਾਰਤ ਦੇ ਦਾਅਵੇ ਤਾਂ ਕੀਤੇ ਜਾਂਦੇ ਨੇ, ਪਰ ਸਵੱਛ ਕਾਗਜ਼ਾਂ 'ਚ ਹੈ ਜੀ, ਇੱਥੇ ਤਾਂ ਦਿਖਾਈ ਨਹੀਂ ਦੇ ਰਿਹਾ ਇਹ ਹਾਲਾਤ ਦੇਖ ਕੇ ਤਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਹਾੜੀ ਦਾ ਸੀਜ਼ਨ ਚੱਲ ਰਿਹਾ ਹੈ, ਕਣਕ ਦੀ ਵਾਢੀ ਦਾ ਜ਼ੋਰ ਆ ਜਿਹੜਾ ਉਹ ਸਿਖਰਾਂ ਤੇ ਆ। ਕਿਸਾਨ ਆਪਣੀਆਂ ਫਸਲਾਂ ਲੈ ਕੇ ਮੰਡੀਆਂ ਦੇ ਵਿੱਚ ਆਉਂਦੇ ਨੇ। ਤੁਹਾਨੂੰ ਮੰਡੀ ਦੇ ਹਾਲਾਤ ਦਿਖਾ ਰਹੇ ਹਾਂ ਅਸੀਂ। ਇੱਥੇ ਕਿਸੇ ਕਿਸਾਨ ਕੋਲ ਪਹੁੰਚੇ ਤਾਂ ਗੱਡੀ ਦੇ ਵਿੱਚ ਵੀ ਇੰਨੀ ਬਦਬੂ ਸੀਗੀ, ਬਾਹਰ ਨਿਕਲਣ ਨੂੰ ਮਨ ਨਹੀਂ ਸੀ ਕਰਦਾ। ਤਾਂ ਮੰਡੀ ਦੇ ਹਾਲਾਤ ਨੇ ਭਾਦਸੋਂ ਅਨਾਜ ਮੰਡੀ ਦੇ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੇ ਵੱਡੇ ਕੂੜੇ ਦੇ ਢੇਰ ਨੇ ਜਿਹੜੇ ਇੱਥੇ ਲੱਗੇ ਪਏ ਨੇ। ਇਹ ਕਣਕ ਪਈ ਹੈ, ਇਹ ਕੂੜੇ ਦੇ ਢੇਰ ਨੇ, ਇਹਨਾਂ ਦੀ ਰਾਖੀ ਰਾਤ ਨੂੰ ਇੱਥੇ ਕਿਸਾਨ ਵੀ ਪੈਂਦੇ ਨੇ। ਤੇ ਅੱਜ ਦਿਨ 'ਚ ਇੱਥੇ ਕਿਸਾਨਾਂ ਦੇ ਹਾਲਾਤ ਨੇ ਕਿ ਹਰ ਇੱਕ ਨੇ ਮੂੰਹ ਢੱਕਿਆ ਵਾ ਏ, ਲੇਬਰ ਦਾ ਬੁਰਾ ਹਾਲ ਹੈ, ਇੱਥੇ ਕੋਈ ਬਿਮਾਰੀ ਵੀ ਲੱਗ ਸਕਦੀ ਆ। ਪ੍ਰਬੰਧਾਂ ਦਾ ਕਿਹਾ ਜਾ ਰਿਹਾ ਪ੍ਰਬੰਧ ਮੁਕੰਮਲ ਨੇ, ਪਰ ਕੀ ਪ੍ਰਬੰਧ ਮੁਕੰਮਲ ਨੇ ਉਹ ਜ਼ਮੀਨੀ ਪੱਧਰ ਤੇ ਪਤਾ ਲੱਗਦਾ ਏ। ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਦੇਖਿਆ ਕਿ ਇੰਨਾ ਬੁਰਾ ਹਾਲ ਹੈ, ਇੱਥੇ ਖੜਨ ਨੂੰ ਦਿਲ ਨਹੀਂ ਕਰਦਾ, ਇੰਨੀ ਬਦਬੂ ਹੈ, ਇੰਨਾ ਕੂੜਾ ਕਰਕਟ ਗੰਦ ਮੰਦ ਇੱਥੇ ਪਿਆ ਏ, ਲਿਫਾਫੇ ਕੁੱਤੇ ਫਿਰ ਰਹੇ ਨੇ। ਇਹ ਮਾਰਕੀਟ ਕਮੇਟੀ ਭਾਦਸੋਂ ਦੀ ਜਗ੍ਹਾ ਹੈ ਜੀ। ਇਹ ਜਿਹੜੇ ਇਹਨਾਂ ਨੇ ਪ੍ਰਬੰਧ ਪੁਖਤਾ ਕੀਤੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਇਸ ਸਾਈਡ ਤੇ ਪਾਥੀਆਂ ਪਈਆਂ ਨੇ, ਨਾਲ ਇਹ ਕੰਡਾ ਲੱਗ ਰਿਹਾ ਏ। ਇਹ ਕਹਿ ਰਹੇ ਨੇ ਕਿ ਪੁਖਤਾ ਪ੍ਰਬੰਧ ਨੇ। ਕਿਸਾਨ ਨੇ ਜਿਹੜੇ ਕਹਿੰਦੇ ਜੀ ਇੱਕ ਦੋ ਕਿਸਾਨ ਤਾਂ ਬਿਮਾਰ ਹੋ ਕੇ ਚਲੇ ਗਏ ਇੱਥੋਂ ਜਾ ਕੇ, ਦੋ ਤਿੰਨ ਦਿਨ ਘਰ ਜਾ ਕੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਇਹ ਹਾਲਾਤ ਨੇ ਇੱਥੇ ਮੰਡੀ ਦੇ। ਦਾਅਵੇ ਤਾਂ ਬੜੇ ਕੀਤੇ ਜਾਂਦੇ ਨੇ, ਜੋ ਰੋਡ ਦੇ ਲਾਗੇ ਲੱਗਦੀ ਜਗ੍ਹਾ ਹੈ ਉਸ ਮਾਰ ਕੇ ਕਿਹਾ ਜਾਂਦਾ ਇਹ ਪ੍ਰਬੰਧ ਪੁਖਤਾ ਹੋ ਗਏ, ਮੁਕੰਮਲ ਹੋ ਗਏ, ਪਰ ਅਸਲ ਪ੍ਰਬੰਧ ਕੀ ਨੇ ਉਹ ਜ਼ਮੀਨੀ ਪੱਧਰ ਤੇ ਮੰਡੀ 'ਚ ਆ ਕੇ ਪਤਾ ਲੱਗਦਾ ਹੈ। ਮੰਡੀ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਕੁੱਤੇ ਵੀ ਇੱਥੇ ਫਿਰ ਰਹੇ ਨੇ, ਇੰਨੀ ਬਦਬੂ ਹੈ, ਖੜਨਾ ਮੁਸ਼ਕਲ ਹੈ ਇੱਥੇ। ਕਿਸਾਨ ਨੇ ਸਾਡੇ ਨਾਲ ਗੱਲ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਦਲੇਰ ਸਿੰਘ ਜੀ। ਪਿੰਡ ਦਲੇਰ ਸਿੰਘ, ਦਲੇਰ ਸਿੰਘ ਜੀ।
ਹਾਂਜੀ, ਦਲੇਰ ਹੋ। ਦਲੇਰ ਸਿੰਘ ਜੀ, ਇੰਨੀ ਬਦਬੂ ਦੇ ਵਿੱਚ ਬੈਠੇ ਰਹਿੰਦੇ ਹੋ ਤੁਸੀਂ ਉਰੇ ਕਣਕ ਦੀ ਰਾਖੀ?
ਹੁਣ ਮਜਬੂਰੀ ਹੈ ਜੀ, ਚਾਰ ਰਾਤਾਂ ਹੋ ਗਈਆਂ ਜੀ। ਕੁਛ ਤਾਂ ਸਾਨੂੰ ਰੱਬ ਪਰੇਸ਼ਾਨ ਕਰ ਰਿਹਾ ਜੀ, ਕੁਛ ਤਾਂ ਸਰਕਾਰਾਂ ਕਰ ਰਹੀਆਂ ਨੇ ਜੀ।
ਹਾਂ,
ਆਹ ਹੁਣ ਚਾਰ ਰਾਤਾਂ ਮੈਂ ਉਰੇ ਬਹਿ ਕੇ ਕੱਟੀਆਂ ਨੇ ਜੀ।
ਆ ਇੰਨੀ ਨਰਕ ਭਰੀ ਜਗ੍ਹਾ 'ਚ ਚਾਰ ਰਾਤਾਂ ਕੱਟ ਲੀਆਂ ਤੁਸੀਂ ਉਰੇ, ਤਾਂ ਅਸੀਂ ਆ ਕੇ ਖੜੇ ਆ ਉਰੇ। ਬਾਈ ਜੀ, ਇੰਨੀ ਬਦਬੂ ਆ ਰਹੀ ਆ, ਉਲਟੀ ਆਉਣ ਨੂੰ ਕਰ ਰਹੀ ਆ ਇੱਥੇ, ਇੰਨੀ ਬਦਬੂ ਆ, ਤੁਸੀਂ ਚਾਰ ਦਿਨ ਕੱਟ ਗਏ, ਚਾਰ ਰਾਤਾਂ ਕੱਟ ਗਏ।
ਹੁਣ ਮਜਬੂਰੀ ਹੈ ਜੀ, ਕਰੀਏ ਵੀ ਕੀ ਜੀ। ਹੁਣ ਛੇ ਮਹੀਨੇ ਖੇਤਾਂ 'ਚ ਫਸਲ ਪਾਲਦੇ ਆ, ਬੱਚੇ ਉੱਥੇ ਤੇਰਾ ਮਿਹਨਤ ਕਰਦੇ ਨੇ, ਅਸੀਂ ਬੱਲੀ ਬੱਲੀ ਚੁਗਦੇ ਆ। ਉਰੇ ਹੁਣ ਕੋਈ ਪ੍ਰਬੰਧ ਨਹੀਂ ਆਉਂਦਾ, ਕੋਈ ਇੱਥੇ ਬੋਰੀ ਚੱਕੀ ਜਾਵੇ, ਕੋਈ ਰਾਖੀ ਦਾ ਪ੍ਰਬੰਧ ਨਹੀਂ, ਕੋਈ ਸਫਾਈ ਦਾ ਪ੍ਰਬੰਧ ਨਹੀਂ। ਚਾਰ ਚਫੇਰੇ ਗਾਂਧੀਓ ਗਾਂਧੀ ਦੇ ਢੇਰ ਲੱਗੇ ਹੋਏ ਨੇ, ਦੇਖੋ ਕਿ ਉਰੀ ਰੋਟੀ ਖਾਂਦੇ ਆ। ਹੁਣ ਅਸੀਂ ਜਿਹਦਾ ਆੜ੍ਹਤੀਆਂ ਨੂੰ ਚਾਹੀਦਾ ਜਾਂ ਮਾਰਕੀਟ ਕਮੇਟੀਆਂ ਨੂੰ ਚਾਹੀਦਾ ਉਰੇ ਸਫਾਈ ਦਾ, ਜ਼ਿਮੀਂਦਾਰ ਕੋਈ ਪਾਣੀ ਦਾ ਪ੍ਰਬੰਧ ਨਹੀਂ, ਬਿਲਕੁਲ ਨਹੀਂ ਜੀ।
ਪਾਣੀ ਦਾ ਪ੍ਰਬੰਧ ਵੀ ਨਹੀਂ।
ਉੱਥੋਂ ਤੱਤਾ ਪਾਣੀ ਪੀਂਦੇ ਆ, ਉੱਥੇ ਲੈਟਰਿਨ ਬਾਥਰੂਮ ਆਪਣੇ ਵਿਚਾਰੇ ਜਾਂਦੇ ਨੇ ਆ ਧਾਨਕਾ ਜੋਖਣ ਵਾਲੇ, ਉੱਥੇ ਅਸੀਂ ਪਾਣੀ ਪੀਂਦੇ ਆ।
ਹਾਂ ਹਾਂ ਹੂੰ ਜੀ।
ਬਿਲਕੁਲ ਵੀ ਸਫਾਈ ਦਾ ਪ੍ਰਬੰਧ ਨਹੀਂ ਹਾਂਜੀ ਹਾਂ, ਇੰਨੇ ਤੰਗ ਹੋਏ ਪਏ ਆ ਇਹਦੇ ਨਾਲ। ਅਸੀਂ ਅਸੀਂ ਕਹਿੰਦੇ ਆ ਵੀ ਚਲੋ ਕੋਈ ਸਰਕਾਰ ਜਾਂ ਕੋਈ ਵਧੀਆ ਸਰਕਾਰ ਆਵੇ, ਕੋਈ ਪ੍ਰਬੰਧ ਕਰੇ ਜ਼ਿਮੀਂਦਾਰਾਂ ਨੂੰ।
ਸਰਕਾਰ ਬਾਈ ਜੀ ਹਾਲੇ ਵੀ ਵਧੀਆ ਨਹੀਂ, ਸਰਕਾਰ ਤਾਂ ਕਹਿ ਰਹੀ ਆ ਪੁਖਤਾ ਪ੍ਰਬੰਧ ਨੇ। ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਕਹਿੰਦੇ ਜੀ ਕੋਈ ਇਦਾਂ ਦੀ ਗੱਲ ਹੀ ਨਹੀਂ, ਜੇ ਕੋਈ ਦਿੱਕਤ ਹੋਵੇ ਸਾਨੂੰ ਫੋਨ ਕਰੋ। ਅਸੀਂ ਫੋਨ ਕਰਿਆ, ਹੁਣ ਉਹਨਾਂ ਨੇ ਚੱਕਿਆ ਹੀ ਨਹੀਂ। ਪਹਿਲਾਂ ਬਈ ਉਹਨਾਂ ਨੂੰ ਬੁਲਾ ਕੇ ਦਿਖਾ ਦਿੰਦੇ, ਫੋਨ ਹੀ ਨਹੀਂ ਚੱਕਿਆ। ਤੁਸੀਂ ਉਹ ਤਾਂ ਕਹਿੰਦੇ ਜੀ ਪੁਖਤਾ ਪ੍ਰਬੰਧ ਨੇ, ਤੁਸੀਂ ਕਹਿੰਦੇ ਹੋ ਚੱਜ ਦੀ ਸਰਕਾਰ ਨਹੀਂ।
ਆ ਕੇ ਹਾਲਾਤ ਦੇਖੋ ਜੀ, ਸਾਰੇ ਪੁੱਛ ਲਓ, ਆਪਾਂ ਸਾਰੇ ਕਿਸਾਨ ਭਰਾ ਬੈਠੇ ਨੇ, ਆ ਕੇ ਦੇਖੋ, ਤੁਹਾਡਾ ਕੈਮਰਾ ਦੱਸ ਰਿਹਾ।
ਹਾਂ ਹੂੰ
ਇਹ ਕਿਹੜਾ ਕੋਈ ਅਸੀਂ ਝੂਠ ਬੋਲ ਰਹੇ ਆ? ਚਾਰ ਚਾਰ ਰਾਤਾਂ ਸਾਨੂੰ ਹੋ ਗਈਆਂ, ਚਾਰ ਰਾਤਾਂ ਪਹਿਲਾਂ ਕੱਟ ਕੇ ਗਏ ਆ।
ਬਿਮਾਰ ਤਾਂ ਨਹੀਂ ਹੋਏ?
ਹੋਇਆ ਜੀ, ਮੱਛਰ ਲੜ ਰਿਹਾ ਮੁੰਡਾ ਸਾਡੇ, ਦੇਖੋ ਉਹਦੇ ਚਾਰ ਦਿਨ ਬੁਖਾਰ ਚੜ ਗਿਆ, ਉਹ ਤੋਂ ਪੁੱਛ ਲਓ। ਚਾਰ ਰਾਤਾਂ ਦਿਨ ਬਾਅਦ ਗਿਆ, ਚਾਰ ਰਾਤਾਂ ਬਾਅਦ ਮੈਂ ਗਿਆ, ਚਾਰ ਰਾਤ ਕੱਟੀਆਂ ਨੇ ਜੀ ਉਰੇ, ਅੱਠ ਅੱਠ ਰਾਤਾਂ ਦਾ ਮੈਨੂੰ ਹੋ ਗਈਆਂ ਜੀ।
ਹਾਂ, ਅੱਛਾ,
ਬਿਲਕੁਲ ਇੰਨੇ ਪਰੇਸ਼ਾਨ ਹੋ ਰਹੇ ਆ, ਮੱਛਰ 'ਚ ਮਜਬੂਰ ਹੋਏ ਪਏ ਆ ਬੈਠਣ ਨੂੰ।
ਹਾਂ,
ਉਹ ਰੋਟੀ ਪਾਣੀ ਦੱਸੋ ਕਿਵੇਂ ਉਰੇ ਖਾਈਏ ਇੰਨੀ ਗੰਦਗੀ 'ਚ? ਉਰੇ ਕੋਈ ਪਾਣੀ ਦਾ ਪ੍ਰਬੰਧ ਨਹੀਂ,
ਪਾਣੀ ਦਾ ਕਹਿੰਦੇ ਜੀ ਪੁਖਤਾ ਪ੍ਰਬੰਧ ਆ।
ਬਿਲਕੁਲ ਨਹੀਂ ਹੈਗਾ ਜੀ, ਕੋਈ ਟੈਂਕੀ ਨਹੀਂ।
ਇਹ ਕਹਿੰਦੇ ਜੀ ਇਹ ਸਬਜ਼ੀ ਮੰਡੀ ਦੀ ਜਗ੍ਹਾ ਹੈ ਜਿਹੜੀ ਇਹ ਹੈ, ਸਬਜ਼ੀ ਮੰਡੀ ਦੀ ਜਗ੍ਹਾ ਇਹ, ਸਬਜ਼ੀ ਮੰਡੀ ਦੀ ਫਿਰ ਜਗ੍ਹਾ ਇਹ, ਇੱਥੇ ਜੇ ਕਣਕ ਆਈ ਆ ਆਉਂਦੀ ਤਾਂ ਮਾਰਕੀਟ ਕਮੇਟੀ ਦੇ ਅੰਡਰ ਆ ਇਹ।
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਤਾਂ ਹੁਣ ਮਾਰਕੀਟ ਵਿੱਚ ਚਾਹੀਦਾ ਜੀ।
ਬਾਈ ਜੀ ਆ ਜਾਓ, ਆ ਜਾਓ, ਇੱਕ ਮਿੰਟ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਹ ਦੇਖੋ, ਚਾਰ ਸਵੇਰੇ ਗੰਦਗੀ ਦੇ ਢੇਰ ਲੱਗੇ ਪਏ ਨੇ ਜੀ। ਸਾਡੀ ਫਸਲ ਆ, ਉੱਪਰ ਦੀ ਓਕਣੇ ਸਾਰਾ ਗੱਡੀਆਂ ਲੰਘ ਰਹੀਆਂ ਨੇ, ਟਰੈਕਟਰ ਲੰਘ ਰਹੇ ਨੇ।
ਹਾਂਜੀ,
ਕੋਈ ਉਰੀ ਅਸੀਂ ਬਹਿੰਦੇ ਆ, ਉਰੀ ਰੋਟੀ ਪਾਣੀ ਖਾਂਦੇ ਆ, ਜੇ ਰਾਖੀ ਨਹੀਂ ਕਰਦੇ ਚੋਰੀ ਦਾ ਬਹੁਤ ਖਤਰਾ ਹੈ ਜੀ।
ਹੂੰ ਜੀ ਜੀ, ਹਾਂਜੀ, ਕੀ ਹਾਲ ਆ ਜੀ? ਮਾਰਕੀਟ ਕਮੇਟੀ ਦੇ ਅਧਿਕਾਰੀ ਹੋ ਜੀ?
ਨਹੀਂ, ਆਊਟਸੋਰਸ ਤੇ ਆ ਜੀ ਅਸੀਂ।
ਹਾਂਜੀ,
ਆਊਟਸੋਰਸ ਤੇ ਜੀ, ਸੇਵਾਦਾਰ ਹਾਂ ਜੀ ਮੈਂ ਤਾਂ।
ਮਾਰਕੀਟ ਕਮੇਟੀ ਦੇ ਅੰਡਰ ਹੋ, ਦੇਖਣ ਆਏ ਸੀਗੇ?
ਹਾਂਜੀ ਹਾਂਜੀ। ਨਾ ਨਾ, ਮੈਂ ਤਾਂ ਇੱਧਰ ਨੂੰ ਦੇਖ ਰਿਹਾ ਤੇ ਮੈਂ ਟਿਵਾਣਾ ਸਾਹਿਬ ਨੂੰ ਮੈਂ ਕਿਹਾ ਖੜੇ ਨੇ।
ਅੱਛਾ ਬਾਈ ਜੀ, ਆਹ ਧਿਆਨ 'ਚ ਨਹੀਂ ਆਇਆ ਤੁਹਾਡੇ ਅਧਿਕਾਰੀਆਂ ਦੇ ਜਿਹੜਾ ਉਰੇ ਗੰਦ ਬਦਬੂ ਆ ਰਹੀ ਹੈ ਉਰੇ? ਤੁਸੀਂ ਦੇਖ ਰਹੇ ਹੋ, ਖੜੇ ਹੋ ਹੁਣ, ਆ ਰਹੀ ਹੈ। ਇੱਥੇ ਕੋਈ ਇਨਸਾਨ ਰਹਿਣ ਵਾਲੀ ਜਗ੍ਹਾ ਹੈਗੀ ਇਹ? ਉਰੇ ਕਿਸਾਨ ਕਿੱਦਾਂ ਬੈਠਦੇ ਨੇ?
ਬਿਲਕੁਲ ਜੀ, ਕੋਈ ਨਹੀਂ,
ਇਹ ਪੰਜ ਮਿੰਟ ਵੀ ਬਹਿ ਲੈਣਗੇ ਉਰੇ।
ਹਾਂਜੀ,
ਦੱਸ ਦਨੇ ਜੀ ਦਫ਼ਤਰ ਜਾ ਕੇ।
ਨਹੀਂ ਫਿਰ ਵੀ ਤੁਸੀਂ ਆਪ ਦੇਖ ਸਕਦੇ ਹੋ ਇੱਥੇ ਕੀ ਹਾਲਾਤ ਨੇ। ਮੈਂ ਤਾਂ ਹੀ ਦੇਖਿਆ, ਮੈਂ ਕਿਤੇ ਵੀਰ ਕਿਸੇ ਨੇ ਫੋਨ ਕਰਿਆ ਹੋਊਗਾ ਬਈ ਇੱਥੇ ਪੱਤਰਕਾਰ ਆਏ ਵੇ ਨੇ, ਦੇਖਣ ਭੇਜਿਆ ਈ,
ਨਹੀਂ, ਨਾ ਨਾ ਨਾ, ਨਹੀਂ ਨਹੀਂ, ਹਾਂ,
ਇਹਦੇ ਵੱਲ ਧਿਆਨ ਹੀ ਨਹੀਂ ਕੀਤਾ।
ਇਹ ਤਾਂ ਉੱਚ ਅਧਿਕਾਰੀ ਨੂੰ ਪਤਾ ਜੀ।
ਠੀਕ ਹੈ, ਠੀਕ ਹੈ, ਚਲੋ ਅਸੀਂ ਤਾਂ ਤਾਂ ਦੇਖਿਆ ਬਈ ਚਲੋ ਤੁਸੀਂ ਖਾਣੀ ਦੇਖਣ ਆਏ ਹੋ ਤਾਂ ਬੁਲਾਇਆ ਸੀਗਾ ਤੁਹਾਨੂੰ।
ਮੈਂ ਤਾਂ ਟਿਵਾਣਾ ਸਾਹਿਬ ਨੂੰ ਦੇਖ ਕੇ ਆ ਗਿਆ ਜੀ।
ਹਾਂ ਹਾਂ, ਸੋ ਇਹ ਹਾਲਾਤ ਨੇ ਜੀ। ਇਹ ਕਹਿੰਦੇ ਅਸੀਂ ਤਾਂ ਸੇਵਾਦਾਰਾਂ ਪਾਣੀ ਪੂਣੀ ਪਿਲਾਉਣ ਤੇ ਮਾਰਕੀਟ ਕਮੇਟੀ ਦੇ ਸੇਵਾਦਾਰ ਇੱਥੇ ਪਹੁੰਚੇ ਸੀ। ਹਾਂਜੀ ਲੰਬੜਦਾਰ ਸਾਹਿਬ, ਮੂੰਹ ਲਵੇਟੀ ਖੜੇ ਹੋ, ਦੇਖਿਓ ਕੀ ਗੱਲ ਹੋ ਗਈ ਜੀ।
ਹਾਂ ਹਾਂ, ਮੁਸ਼ਕ ਮਾਰਦਾ ਜੀ, ਕੀ ਕਰੀਏ?
ਮੁਸਕ ਮਾਰਦਾ ਏ?
ਹਾਂ, ਇਹ ਬਹੁਤ ਬੁਰਾ ਹਾਲ ਆ।
ਲੈ ਪੁਖਤਾ ਪ੍ਰਬੰਧ ਨੇ, ਕਾਗਜ਼ਾਂ 'ਚ ਕੋਈ ਘਾਟ ਹੀ ਨਹੀਂ ਹੈਗੀ ਜੀ, ਓਕੇ ਰਿਪੋਰਟਾਂ ਨੇ। ਤੁਸੀਂ ਕਹਿੰਦੇ ਹੋ ਮੁਸਕ ਮਾਰਦਾ, ਉਹਦੇ ਮੂੰਹ ਲਪੇਟੀ ਖੜੇ ਹੋ, ਗਰਾਊਂਡ ਤੇ ਕੁਝ ਨਹੀਂ ਹੈਗਾ,
ਕਾਗਜ਼ਾਂ 'ਚ ਨਹੀਂ, ਗਰਾਊਂਡ ਤੇ ਕੁਝ ਨਹੀਂ ਹੈਗਾ। ਨਾ ਜੀ ਨਾ, ਆਹ ਦੇਖ ਲਓ ਕੀ ਧੂੜ 'ਚ ਮਿੱਟ ਪਈ ਆ ਕਣਕ ਸਾਰੀ।
ਉਹ ਮਿੱਟੀ 'ਚ ਪਈ ਹੈ ਜੀ। ਇਹ ਤਾਂ ਕਹਿੰਦੇ ਜੀ ਪੁਖਤਾ ਪ੍ਰਬੰਧ ਨੇ।
ਮੁਸ਼ਕ ਮਾਰਦਾ।
ਇੱਕ ਜੇ ਗੱਲ ਕਰਾਂਗੇ ਉਹ ਕਹਿਣਗੇ ਜੀ ਇਹ ਸਬਜ਼ੀ ਮੰਡੀ ਦੀ ਜਗ੍ਹਾ ਏ। ਫਿਰ ਸਬਜ਼ੀ ਮੰਡੀ ਦੀ ਜਗ੍ਹਾ ਏ, ਸਬਜ਼ੀ ਮੰਡੀ ਬਣੀ ਨਹੀਂ। ਜੇ ਇਹਨੂੰ ਕਿਸਾਨ ਸੀਜ਼ਨ 'ਚ ਵਰਤ ਲੈਂਦੇ ਨੇ, ਆਉਂਦੀ ਤਾਂ ਇਹ ਵੀ ਮਾਰਕੀਟ ਕਮੇਟੀ ਦੇ ਅੰਦਰ ਆ।
ਬਿਲਕੁਲ ਬਿਲਕੁਲ ਬਿਲਕੁਲ, ਪੈਸਾ ਆਮਦਨ ਤਾਂ ਹੁੰਦੀ ਹੈ ਮਾਰਕੀਟ ਕਮੇਟੀ ਨੇ ਇੱਥੋਂ।
ਹਾਂ, ਇਹ ਸਮਾਰ ਤਾਂ ਸਕਦੇ ਨੇ ਉਹ।
ਹਾਂ ਜੀ ਹਾਂ, ਬਿਲਕੁਲ। ਤਾਂ ਦਸ ਸਾਲ ਦੇ ਦੇਖ ਰਹੇ ਹਾਂ, ਇਹੀ ਹਾਲ ਹੈ ਜੀ, ਬੁਰਾ ਹਾਲ ਇੱਥੇ।
ਹੂੰ, ਪਾਣੀ ਪੂਣੀ ਦਾ ਪੁਖਤਾ ਪ੍ਰਬੰਧ ਆ ਜੀ।
ਕੋਈ ਪ੍ਰਬੰਧ ਨਹੀਂ ਹੈ।
ਇੱਥੇ ਬੈਠ ਕੇ ਫਸਲ ਦੀ ਰਾਖੀ ਬੈਠਦੇ ਹੋ, ਰੋਟੀ ਰੂਟੀ ਖਾ ਲੈਂਦੇ ਹੋ,
ਲਾ ਲਾ ਲਾ, ਰੋਟੀ ਘਰੇ ਜਾ ਕੇ ਖਾਣੀ ਪੈਂਦੀ ਹੈ, ਉਹਦੇ ਕਿਹੜਾ ਖਾਲੀ ਰੋਟੀ ਮਿਲਦੀ।
ਘਰੇ ਵੀ ਚੰਗੀ ਲੱਗਦੀ ਹੈ ਇਹ ਚੀਜ਼ ਦੇ ਸੋਚ ਕੇ।
ਨਾ ਜੀ ਨਾ ਨਾ, ਘਰੇ ਵੀ ਨਹੀਂ ਚੰਗੀ ਲੱਗਦੀ।
ਹਾਂ, ਕਿੰਨੇ ਦਿਨ ਹੋ ਗਏ ਜੀ ਉਰੇ ਬੈਠਿਆਂ ਨੂੰ?
ਦਿਨ ਤਾਂ ਮੈਨੂੰ ਫਿਰ ਦੂਜਾ ਦਿਨ ਹੀ ਆ।
ਅੱਛਾ ਜੀ, ਦੂਜਾ ਦਿਨ ਹੈ, ਠੀਕ ਹੈ।
ਹਾਂ, ਇੰਨਾ ਚਿਰ ਦੂਜੇ ਹੀ ਦਿਨ ਹੈ। ਹਾਂ ਜੀ,
ਪਰ ਹਾਲਾਤ ਕਿੱਦਾਂ ਦੇ ਨੇ ਜੀ? ਇੱਧਰ ਵੀ ਰੂੜੀਆਂ, ਕੂੜੇ ਦੇ ਢੇਰ। ਇਹ ਮੰਡੀ ਆ ਜਾਂ ਇਹ ਕੂੜਾ ਘਰ ਹੈ ਜੀ ਜਿੱਥੇ ਕੂੜਾ ਸਿੱਟਦੇ ਨੇ? ਆ ਪਾਥੀਆਂ ਪਈਆਂ ਨੇ।
ਕੁੱਤੇ ਹੱਡ ਚੱਕੀ ਫਿਰੀ ਜਾਂਦੇ ਨੇ ਇੱਥੇ, ਬੁਰਾ ਹਾਲ ਹੈ।
ਹਾਂ ਜੀ,
ਮੱਛੀਆਂ ਪਈਆਂ ਨੇ ਮਰੀਆਂ ਗੰਦੀਆਂ, ਇੰਨਾ ਬੁਰਾ ਹਾਲ।
ਅੱਛਾ ਜੀ, ਤਾਂ ਹੀ ਇੰਨੀ ਬਦਬੂ ਆ ਉਰੇ।
ਹਾਂ ਜੀ ਹਾਂ, ਰੇਹੜੀਆਂ ਵਾਲੇ ਮੱਛੀਆਂ ਮੱਛੀਆਂ ਸੁੱਟ ਜਾਂਦੇ ਇੱਥੇ ਕੁੱਤੇ ਫਿਰੀ।
ਹੂੰ
ਹਾਂ, ਡੈਪਰਾਂ ਦਾ ਕੋਈ ਅੰਤ ਹੀ ਨਹੀਂ ਹੈ, ਲੈਟਰਿੰਗ ਤੁਸੀਂ ਆਪ ਦੇਖ ਹੀ ਲਿਆ ਤਾਂ ਹੁਣ ਕੋਈ ਲੁਕਾਉਣ ਵਾਲੀ ਗੱਲ ਨਹੀਂ।
ਹੂੰ ਅਸੀਂ ਤਾਂ ਆ ਕੇ ਜਦੋਂ ਗੱਡੀ ਰੋਕੀ ਹੈ ਜੀ, ਗੱਡੀ 'ਚ ਬੈਠੇ ਆ, ਇੰਨੀ ਬਦਬੂ ਆ ਰਹੀ ਸੀਗੀ, ਬਾਹਰ ਨਿਕਲ ਕੇ ਦੇਖਿਆ ਕਿ ਮੰਡੀਆਂ ਇਦਾਂ ਦੀਆਂ ਹੁੰਦੀਆਂ ਨੇ, ਇਦਾਂ ਦੀ ਤਾਂ ਕਿਤੇ ਹੋਣਾ ਹੀ ਨਹੀਂ ਜੀ ਸਿਸਟਮ।
ਉਹ ਸਵੇਰ ਦਾ ਕੰਡਾ ਲੱਗਿਆ, ਸਵੇਰ ਦਾ ਖੜਾ, ਮੈਨੂੰ ਲੱਗਦਾ ਵੀ ਮੈਂ ਬਿਮਾਰ ਹੋਊਂਗਾ ਪੱਕਾ।
ਅੱਛਾ ਜੀ,
ਸਵੇਰ ਦਾ ਇੱਥੇ ਹੀ ਖੜਾ, ਪਰ ਇਹ ਵੀ ਨਹੀਂ ਜਾ ਸਕਦੇ, ਤੁੱਲਣੀ ਪੈਣੀ ਹੈ ਕੋਲ ਖੜ ਕੇ, ਫਸਲ ਹੈ ਆਪਣੀ।
ਹੂੰ ਫਿਰ ਪ- ਇਹਨਾਂ ਦੇ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸੀਐਮ ਸਾਹਿਬ ਕਹਿੰਦੇ ਕੋਈ ਦਿੱਕਤ ਨਹੀਂ ਕਿਸਾਨਾਂ ਨੂੰ, ਹਰ ਇੱਕ ਪੁਖਤਾ ਪ੍ਰਬੰਧ ਹੈ।
ਜ਼ੀਰੋ ਜ਼ੀਰੋ ਪ੍ਰਬੰਧ ਹੈ, ਜ਼ੀਰੋ ਪ੍ਰਬੰਧ ਹੈ, ਜ਼ੀਰੋ ਜਮਾ।
ਜ਼ੀਰੋ ਹੈ ਜੀ।
ਹਾਂ ਜੀ, ਜ਼ੀਰੋ ਤੋਂ ਵੀ ਥੱਲੇ ਵਾਲਾ ਨੰਬਰ ਹੈ।
ਜੀ। ਸੋ ਇਹ ਹਾਲਾਤ ਨੇ ਜੀ ਇੱਥੇ ਮਾਰਕੀਟ ਕਮੇਟੀ ਦੇ। ਮਨੀਮ ਸਾਹਿਬ ਕਿੱਧਰ ਨੇ ਜੀ? ਉਧਰ ਵੀ ਕਿਸਾਨ ਨੇ ਕੁਝ, ਉਹਨਾਂ ਨੂੰ ਵੀ ਪੁੱਛ ਲਈਏ ਉਹਨਾਂ ਨੂੰ ਕੀ ਦਿੱਕਤ ਹੈ। ਬਦਬੂ ਤਾਂ ਨਹੀਂ ਆ ਰਹੀ? ਹੂੰ ਹੂੰ ਲੇਬਰ, एक मिनट यार रुको, लेबर से बात करते हैं। हाँ भैया, क्या हाल है? ठीक हो?
बुरा हाल है, क्या हाल है, बहुत बदबू आ रहा है, क्या करेंगे, फिर भी मजबूरी में काम करना पड़ता है।
बदबू तो नहीं आ रही? बदबू आ रहा है, बीमार तो नहीं हुआ कोई बंदा?
बीमार तो मत पूरा हो गया बंदा, सारे बंदा बीमार हो गया है।
अच्छा, सारा बंदा बीमार हो गया?
हाँ, वो गंद वो गंदगी के कारण सारे बंदा बीमार है।
क्यों, किस कारण? अच्छा,
हाँ, बिहार में इतना नहीं उतना है तो यहाँ है पंजाब में बहुत नहीं मारता है तो इतने मारता है बंदा तो मर जुए थे।
ਬਿਹਾਰ ਚ ਵੀ ਇੰਨਾ ਬਦਬੂ ਨਹੀਂ ਮਾਰਦਾ? ਅੱਛਾ, ਇਹ ਸਿਸਟਮ ਹੈ ਜੀ ਇੱਥੇ।
हाँ।
ठीक हो?
हाँ, बीमार तो पड़ रहा है बंदा।
बीमार पड़ रहा है, क्या कारण है बीमार का?
हाँ, ये बदबू नहीं सब चारों बगल मार रहा है।
हाँ, अच्छा,
हाँ, ये सब तर मुसुक मारता है थोड़ा। अब शाम होगा देखो ना कितना मुसुक मारेगा।
ਹੂੰ ਪੰਜਾਬੀ ਲੇਬਰ ਹੈ, ਉਹਨਾਂ ਨੂੰ ਵੀ ਪੁੱਛਦੇ ਆ। ਬਿਹਾਰ ਤੋਂ ਜਿਹੜੇ ਮਜ਼ਦੂਰ ਨੇ ਇੱਥੇ ਆਏ ਨੇ, ਕਹਿੰਦੇ ਇੰਨਾ ਤਾਂ ਜੀ ਬਿਮਾਰ ਬੰਦਾ ਬਿਹਾਰ 'ਚ ਨਹੀਂ, ਇੰਨਾ ਬਦਬੂ, ਇੰਨੀ ਗੰਦਗੀ ਤਾਂ ਬਿਹਾਰ 'ਚ ਨਹੀਂ ਹੈਗੀ ਜਿਹੜੀ ਇੱਥੇ ਦਿਖਾਈ ਦੇ ਰਹੀ ਆ। ਸੋ ਇਹ ਹਾਲਾਤ ਨੇ ਭਾਦਸੋਂ ਮੰਡੀ ਦੇ। ਅਸੀਂ ਸਾਈਡ ਤੇ ਜਿੱਥੇ ਸੋਡਿਆਂ ਦੀ ਫੈਕਟਰੀ ਆ, ਉਹਦੇ ਸਾਹਮਣੇ ਬਿਲਕੁਲ ਆ ਜਿਹੜਾ ਫਾੜਾ, ਉਹਦੇ ਵਿੱਚ ਪਹੁੰਚੇ ਆ। ਸੋ ਪੰਜਾਬੀ ਵੀਰ ਨੇ, ਉਹ ਵੀ ਇੱਥੇ ਲੇਬਰ ਦਾ ਕੰਮ ਕਰਦੇ ਨੇ, ਪੱਲੇਦਾਰ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਿਓ ਵੀਰੇ, ਉਹ ਮੂੰਹ ਬੰਨੇ ਬੰਨੇ, ਕੀ ਗੱਲ ਹੋ ਗਈ?
ਗਰਦ ਚੜ੍ਹਦੀ ਹੈ ਜੀ।
ਗਰਦ ਚੜਦੀ ਆ?
ਹਾਂਜੀ।
ਕਿਸਾਨਾਂ ਨੇ ਬੰਨੇ ਬੰਨੇ, ਉਹ ਕਹਿੰਦੇ ਬਦਬੂ ਮਾਰਦੀ ਆ।
ਆ ਬਦਬੂ ਵੀ ਮਾਰਦੀ ਹੈ ਜੀ ਬਹੁਤ, ਆਲੇ ਦੁਆਲੇ ਰੂੜੀਆਂ ਬਹੁਤ ਨੇ ਜੀ, ਆਲੇ ਦੁਆਲੇ ਗੰਦ ਬਹੁਤ ਹੈ ਜੀ।
ਬਿਮਾਰ ਤਾਂ ਨਹੀਂ ਹੋਇਆ ਕੋਈ ਬੰਦਾ?
ਨਾ ਨਾ, ਬਿਮਾਰ ਤਾਂ ਨਹੀਂ ਹਲੇ ਫਿਲਹਾਲ ਜੀ ਹੋਏ।
ਆ ਮੂੰਹ ਮਾ ਬੰਨ ਕੇ ਰੱਖਦੇ ਹੋ।
ਹਾਂ ਜੀ, ਹਾਂ ਜੀ।
ਠੀਕ ਹੈ, ਠੀਕ ਹੈ।
ਹਾਂ ਜੀ, ਆਲੇ ਦੁਆਲੇ ਗੋਹਾ ਗੂਹਾ ਤੁਹਾਨੂੰ ਪਤਾ ਕੂੜਾ ਬਹੁਤ ਹੈ।
ਪਾਣੀ ਦਾ ਪ੍ਰਬੰਧ ਹੈਗਾ ਉਰੇ?
ਪਾਣੀ ਦਾ ਪ੍ਰਬੰਧ ਤਾਂ ਹੈ ਨਹੀਂ ਜੀ, ਪਾਣੀ ਦਾ ਜੀ।
ਹੈ ਨਹੀਂ ਪਰ ਕੋਈ ਪਰ ਪਾਣੀ ਦਾ ਪ੍ਰਬੰਧ ਨਹੀਂ, ਪਰ ਮਾਰਕੀਟ ਕਮੇਟੀ ਤਾਂ ਕਹਿੰਦੀ ਆ ਪੁਖਤਾ ਪ੍ਰਬੰਧ ਨੇ।
ਨਾ ਜੀ, ਪਾਣੀ ਦਾ ਪ੍ਰਬੰਧ ਹੈ ਨਹੀਂ ਉਰੇ ਕੋਈ। ਨਹੀਂ ਨਾ ਜੀ, ਪਾਣੀ ਹੈ ਨਹੀਂ ਜੀ ਪ੍ਰਬੰਧ, ਉਧਰੋਂ ਲੈ ਕੇ ਆਉਣਾ ਪੈਂਦਾ ਜੀ।
ਉੱਥੋਂ ਮਾਰਕੀਟ ਕਮੇਟੀ ਤੋਂ ਲੈ ਕੇ ਆਉਣਾ ਪੈਂਦਾ, ਉਹਨਾਂ ਕੋਲ ਪੁਖਤਾ ਪ੍ਰਬੰਧ ਨੇ।
ਹਾਂਜੀ,
ਹੂੰ
ਗਰਮ ਪਾਣੀ ਪੈਂਦਾ ਪੈਂਦਾ ਜੀ ਉੱਧਰ।
ਕਿੱਥੋਂ ਜੀ?
ਆ ਇੱਥੋਂ ਪੀਂਦੇ ਆ ਗਰਮ ਪਾਣੀ, ਟੂਟੀਆਂ ਲੱਗੀਆਂ ਹੋਈਆਂ, ਗਰਮ ਪਾਣੀ ਪੀ ਰਹੇ ਹਾਂ।
ਅੱਛਾ, ਕੋਈ ਪ੍ਰਬੰਧ ਹੀ ਨਹੀਂ।
ਹਾਂਜੀ।
ਹਾਂ ਹਾਂਜੀ
ਕੱਲ ਪਾਣੀ ਗੁਰਦੁਆਰਾ ਸਾਹਿਬ ਚਾਸ ਵੜ ਨੀਗਾ, ਉੱਥੋਂ ਠੰਡਾ ਪਾਣੀ ਉੱਥੋਂ ਲੈ ਕੇ ਆਏ ਨੇ।
ਹਾਂ ਜੀ।
ਆ ਪੁੱਛ ਲਓ ਵੀਰ ਨੇ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਮਾਰਕੀਟ ਕਮੇਟੀ ਭਾਦਸੋਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਪੁਖਤਾ ਪ੍ਰਬੰਧ ਨੇ, ਪਰ ਪੁਖਤਾ ਪ੍ਰਬੰਧ ਕਿੰਨੇ ਕੁ ਨੇ ਉਹ ਤੁਹਾਨੂੰ ਇੱਥੇ ਦਿਖਾਈ ਦੇ ਰਹੇ ਨੇ। ਮੰਡੀ ਦੇ ਵਿੱਚ ਪਹੁੰਚੇ ਆ, ਓਨੇ ਢੇਰ ਇੱਥੇ ਝੋਨੇ ਦੇ ਨਹੀਂ ਹੈਗੇ, ਜਿੰਨ ਕਣਕ ਦੇ ਨਹੀਂ ਹੈਗੇ, ਸੌਰੀ ਝੋਨਾ ਕਹਿਤਾ, ਕਣਕ ਦੇ ਓਨੇ ਢੇਰ ਨਹੀਂ ਜਿੰਨੇ ਢੇਰ ਇੱਥੇ ਕੂੜੇ ਦੇ ਨੇ, ਜਿੰਨੀਆਂ ਰੂੜੀਆਂ ਨੇ, ਜਿੰਨੀ ਬਦਬੂ ਮਾਰ ਰਹੀ ਆ। ਉਹਨਾਂ ਨੇ ਸਿਸਟਮ ਦੀਆਂ ਇਹ ਜਿਹੜੀ ਜਗ੍ਹਾ ਇਹ ਸਾਰੇ ਸਿਸਟਮ ਦੀ ਪੋਲ ਖੋਲ ਰਹੀ ਆ। ਸੋ ਮਨੀਮ ਸਾਹਿਬ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕਿਸ ਤਰ੍ਹਾਂ ਇੱਥੇ ਰਹਿੰਦੇ ਨੇ, ਕੀ ਦੇਖਦੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਊਗੀ। ਮਨੀਮ ਸਾਹਿਬ ਜੀ, ਹਾਂਜੀ, ਕਿਸ ਤਰ੍ਹਾਂ? ਨਹੀਂ, ਤੁਸੀਂ ਦੱਸੋ ਤਾਂ ਸਹੀ। ਨਹੀਂ, ਇਹ ਕਿੱਦਾਂ ਜੀ ਉਰੇ? ਚਲੋ ਠੀਕ ਆ, ਮਨੀਮ ਸਾਹਿਬ ਕਹਿੰਦੇ ਰਹਿਣ ਦਿਓ। ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਦਾ ਫੋਨ ਆ ਰਿਹਾ ਜੀ, ਉਹਨਾਂ ਨੂੰ ਗੱਲ ਕਰਦੇ ਹਾਂ। ਹਾਂਜੀ ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ। ਚੇਅਰਮੈਨ ਸਾਹਿਬ, ਫੋਨ ਰਿਕਾਰਡਿੰਗ ਤੇ ਹੈ ਜੀ, ਹੈਂਡ ਫ੍ਰੀ ਹੈ ਜੀ।
ਰਿਕਾਰਡਿੰਗ ਤੇ? ਹਾਂਜੀ ਹਾਂਜੀ, ਹੁਕਮ ਕਰੋ ਜੀ।
ਚੇਅਰਮੈਨ ਸਾਹਿਬ, ਅਸੀਂ ਨਾ ਪਾਸੋਂ ਜਿੱਥੇ ਕਿ ਸੋਡਾ ਫੈਕਟਰੀ ਆ ਉੱਥੇ ਪਹੁੰਚੇ ਸੀਗੇ। ਇੱਧਰ ਬਹੁਤ ਜ਼ਿਆਦਾ ਬਦਬੂ ਮਾਰ ਰਹੀ ਹੈ ਜੀ, ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਨੇ, ਕਹਿੰਦੇ ਕੋਈ ਪੁਖਤਾ ਪ੍ਰਬੰਧ ਨਹੀਂ, ਸਫਾਈ ਨਹੀਂ ਹੈਗੀ ਇੱਥੇ, ਬਹੁਤ ਬੁਰਾ ਹਾਲ ਹੈ ਜੀ।
ਟਿਵਾਣਾ ਸਾਹਿਬ, ਬੰਦੇ ਰੱਖੇ ਹੋਏ ਨੇ, ਡੇਲੀ ਸਫਾਈ ਕਰਦੇ ਨੇ ਜੀ।
ਨਹੀਂ, ਡੇਲੀ ਸਫਾਈ ਤਾਂ ਜਿਹੜੀਆਂ ਰੂੜੀਆਂ ਨੇ ਜੀ, ਪਹਿਲਾਂ ਵੀ ਕੋਈ ਪ੍ਰਬੰਧ ਨਹੀਂ, ਬਹੁਤ ਜ਼ਿਆਦਾ ਬਦਬੂ ਹੈ ਜੀ ਉਰੇ ਤਾਂ, ਰੂੜੀਆਂ ਲੱਗੀਆਂ ਪਈਆਂ ਨੇ, ਉਹਨੇ ਕਹਿੰਦੇ ਕਣਕ ਦੇ ਢੇਰ ਨਹੀਂ ਜਿੰਨੀਆਂ ਰੂੜੀਆਂ ਦੇ ਢੇਰ ਨੇ।
ਮੈਂ ਟਿਵਾਣਾ ਸਾਹਿਬ, ਨੌ ਬੰਦੇ ਹੀ ਕੰਮ ਨੂੰ ਰੱਖੇ ਹੋਏ ਨੇ, ਡੇਲੀ ਸਫਾਈ, ਪਾਣੀ ਵਾਲੇ ਵੱਖਰੇ ਜੀ, ਪ੍ਰੋਪਰ ਪ੍ਰਬੰਧ ਨੇ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਡੇਲੀ ਚੈੱਕ ਕਰਦਾ, ਮੈਂ ਹਜੇ ਕੱਲ ਆਇਆ ਨਹੀਂ ਤੇ ਮੈਂ ਦੂਏ ਮੰਡੀਆਂ 'ਚ ਗਿਆ ਸੀ, ਮੈਂ ਚੈੱਕ ਵੀ ਕਰ ਲੈਂਦਾ ਆ ਕੇ।
ਠੀਕ ਹੈ ਜੀ।
ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊ, ਜੇ ਕੋਈ ਦਿੱਕਤ ਆ ਮੌਕੇ ਤੇ ਹੱਲ ਕਰਾਂਗੇ ਜੀ। ਵੈਸੇ ਇਦਾਂ ਦਾ ਕੁਝ ਹੈ ਨਹੀਂ ਕਿਸੇ ਨੇ।
ਇਹ ਕਹਿੰਦੇ ਜੀ ਪਾਣੀ ਵੀ, ਕਹਿੰਦੇ ਪਾਣੀ ਵੀ ਬਹੁਤ ਜ਼ਿਆਦਾ, ਜਾਂ ਤਾਂ ਮਾਰਕੀਟ ਕਮੇਟੀ 'ਚ ਪ੍ਰਬੰਧ ਨੇ, ਇੱਥੇ ਕੋਈ ਪ੍ਰਬੰਧ ਨਹੀਂ, ਉੱਥੋਂ ਲੈ ਕੇ ਆਉਂਦੇ ਆ, ਜਾਂ ਫਿਰ ਕੱਲ ਚਹਿਲ ਗੁਰਦੁਆਰੇ ਤੋਂ ਪਾਣੀ ਲੈ ਕੇ ਆਏ ਜੀ, ਲੇਬਰ ਵਾਲੇ ਕਹਿ ਰਹੇ ਨੇ। ਚਾਸਵਾਲ ਜੀ, ਸੌਰੀ ਚਾਸਵਾਲ।
ਟਿਵਾਣਾ ਸਾਹਿਬ, ਟਿਵਾਣਾ ਸਾਹਿਬ, ਪੂਰੇ ਪ੍ਰੋਪਰ ਪ੍ਰਬੰਧ ਨੇ ਜੀ, ਇਦਾਂ ਦਾ ਕੁਝ ਨਹੀਂ, ਬਾਕੀ ਮੈਂ ਚੈੱਕ ਕਰ ਲੈਂਦਾ ਜੀ।
ਹਾਂਜੀ, ਠੀਕ ਹੈ ਜੀ। ਮੈਂ ਤੁਸੀਂ ਤੁਸੀਂ ਇੱਥੇ ਕਿਤੇ ਲੋਕਲ ਹੋ, ਤੁਸੀਂ ਇੱਕ ਮਿੰਟ ਆ ਸਕਦੇ ਹੋ ਇੱਥੇ?
ਸਾਰੀਆਂ ਮੰਡੀਆਂ ਦੇ ਵਿੱਚ ਪ੍ਰੋਪਰ ਪ੍ਰਬੰਧ ਨੇ ਪਾਣੀ ਦੇ।
ਅਸੀਂ ਵੀ ਇੱਥੇ ਹੀ ਖੜੇ ਆ, ਬਿਲਕੁਲ ਬਦਬੂ ਮਾਰ ਰਹੀ ਆ। ਚੇਅਰਮੈਨ ਸਾਹਿਬ, ਅਸੀਂ ਬਿਲਕੁਲ ਇੱਥੇ ਆ ਕੇ ਗੱਡੀ ਰੋਕੀ ਆ, ਕੰਮ ਆਏ ਸੀਗੇ ਕੋਈ, ਪਰ ਗੱਡੀ 'ਚ ਵੀ ਇੰਨੀ ਬਦਬੂ ਸੀਗੀ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਕਿਸਾਨ।
ਮੈਨੂੰ ਮੈਨੂੰ ਦਸ ਪੰਦਰਾਂ ਮਿੰਟ ਦੇਣਗੇ? ਮੈਂ ਮਾੜਾ ਜਿਹਾ ਇੱਥੇ ਡਾਕਟਰ ਬਲਵੀਰ ਜੀ ਆਏ ਹੋਏ ਸੀ ਲੋਟ ਮੰਡੀ, ਇੱਥੋਂ ਤੁਰਨ ਲੱਗਿਆ ਸੀ ਬਸ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਚੇਅਰਮੈਨ ਸਾਹਿਬ, ਓਕੇ ਜੀ, ਓਕੇ ਓਕੇ ਜੀ।
ਓਕੇ।
ਸੋ ਚੇਅਰਮੈਨ ਸਾਹਿਬ ਇੱਥੇ ਪਹੁੰਚ ਰਹੇ ਨੇ, ਕਹਿੰਦੇ ਅਸੀਂ ਦਸ ਪੰਦਰਾਂ ਮਿੰਟ 'ਚ ਇੱਥੇ ਪਹੁੰਚ ਗਏ। ਕਿਤੇ ਡਾਕਟਰ ਬਲਬੀਰ ਜਿਹੜੇ ਲੋਕ ਸਭਾ ਚੋਣਾਂ ਪਟਿਆਲਾ ਤੋਂ ਚੋਣ ਲੜ ਰਹੇ ਨੇ, ਉਹ ਪਹੁੰਚੇ ਹੋਏ ਨੇ ਲੋਟ ਮੰਡੀ ਦੇ ਵਿੱਚ, ਉਸ ਤੋਂ ਬਾਅਦ ਇੱਥੇ ਪਹੁੰਚ ਰਹੇ ਹਾਂ। ਫਿਲਹਾਲ ਆ ਕੇ ਉਹਨਾਂ ਨੂੰ ਦਿਖਾਉਂਦੇ ਹਾਂ, ਜਿਹੜੇ ਉਹ ਕਹਿੰਦੇ ਨੇ ਕਿ ਪੁਖਤਾ ਪ੍ਰਬੰਧ ਨੇ, ਕੋਈ ਘਾਟ ਨਹੀਂ ਹੈਗੀ। ਇਹ ਦਿਖਾਉਂਦੇ ਹਾਂ ਕਿ ਪੁਖਤਾ ਪ੍ਰਬੰਧ ਇਦਾਂ ਦੇ ਹੁੰਦੇ ਨੇ। ਜੇ ਇਹ ਪੁਖਤਾ ਪ੍ਰਬੰਧ ਨੇ ਤਾਂ ਫਿਰ ਜਿਹੜੇ ਹੋਰ ਸਫਾਈ ਕਿਹਾ ਜਾਂਦਾ, ਉਹ ਸਫਾਈ ਕੀ ਹੁੰਦੀ ਹੈ? ਸੋ ਆ ਬੀਬੀਆਂ ਬੈਠੀਆਂ ਨੇ, ਬੀਬੀਆਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬੀਬੀ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਜੀ?
ਸੀਲੋ।
ਇੱਥੇ ਬੀਬੀ ਜੀ ਕਿੱਦਾਂ ਉਹ ਰੂੜੀ ਦੇ ਢੇਰ ਲੱਗੇ ਹੋਏ ਨੇ, ਤੁਸੀਂ ਇੰਨੀ ਦੂਰ ਬੈਠੇ ਹੋ, ਕੀ ਬਦਬੂ ਆਉਂਦੀ ਆ?
ਹਾਂਜੀ, ਆਉਂਦੀ ਹੈ ਜੀ, ਬਹੁਤ ਆਉਂਦੀ, ਬੈਠਿਆ ਨਹੀਂ ਜਾਂਦਾ ਜੀ, ਨਾ ਕੋਈ ਪਾਣੀ ਦਾ ਪ੍ਰਬੰਧ ਹੈ ਉਰੇ।
ਹੂੰ ਅੱਛਾ ਜੀ, ਕੋਈ ਪਾਣੀ ਦਾ।
ਹਾਂਜੀ, ਬੁਰਾ ਨਾ।
ਚੇਅਰਮੈਨ ਸਾਹਿਬ ਨਾਲ ਗੱਲ ਹੋਈ ਆ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਕਹਿੰਦੇ ਪੁਖਤਾ ਪ੍ਰਬੰਧ ਨੇ, ਕੋਈ ਘਾਟ ਹੀ ਨਹੀਂ।
ਹਾਂਜੀ, ਕੋਈ ਪਰਵਾਹ ਨਹੀਂ ਇੱਥੇ, ਕੋਈ ਇੰਨਾ ਦਾ ਗੰਦ ਪਿਆ ਹੈਗਾ, ਸਾਰਾ ਮੁਸ਼ਕ ਮਾਰ ਰਿਹਾ, ਬੈਠਾ ਜਾਂਦਾ ਨਹੀਂ ਹੈਗਾ ਇੱਥੇ।
ਹੂੰ ਕਿਤੇ ਇਹਨਾਂ ਨੂੰ ਇਹਨਾਂ ਪ੍ਰਬੰਧ ਕਹਿੰਦੇ ਹੁਣ ਜੀ ਉਹ ਆਪ ਇਹਨਾਂ ਕਰਿਆ ਹੋਵੇ।
ਹੋਰ ਨਾ ਬੁਰਾ ਹਾਲ ਇੱਥੇ ਤੇ। ਨਾ ਜੀ, ਆਪ ਕਾਹਨੂੰ ਕਰਿਆ ਹੈਗਾ, ਇਹਨਾਂ ਦਾ ਗੰਦ ਪਿਆ, ਮੈਂ ਉਹ ਆਪ ਥੋੜਾ ਕਰਦਾ, ਇੰਨਾ ਗੰਦ ਪਿਆ ਰੂੜੀਆਂ ਦਾ, ਨਾ ਮੁਸ਼ਕ ਮਾਰ ਰਹੇ।
ਫਿਰ ਸਫਾਈ ਕਰਨੀ, ਫੰਡ ਤਾਂ ਬੜੇ ਬੜੇ ਆਉਂਦੇ ਨੇ ਬੀਬੀ, ਸਫਾਈ ਵਾਸਤੇ ਪੈਸਾ ਆਉਂਦਾ ਹੈ, ਇਹਨਾਂ ਨੇ ਬਿੱਲ ਤਿਆਰ ਕਰਨੇ ਨੇ, ਉਹ ਫਿਰ ਬਿੱਲ ਕਾਗਜ਼ਾਂ 'ਚ ਤਿਆਰ ਹੋ ਜਾਂਦੇ ਨੇ, ਉੱਦਾਂ ਇੱਥੇ ਕੋਈ ਕੰਮ ਹੁੰਦਾ ਹੀ ਨਹੀਂ।
ਹਾਂ, ਕੰਮ ਹੁਣ ਕਰਨੇ ਚਾਹੀਦੇ ਨੇ ਫਿਰ, ਜਿਹੜੇ ਕੰਮ ਕਰਦੇ ਨੇ ਉੱਥੇ, ਫਿਰ ਇਹਨਾਂ ਦਾ ਗੰਦ ਪਿਆ ਮੰਡੀ 'ਚ।
ਹੂੰ ਹੂੰ ਜੀ ਹਾਂਜੀ, ਕੀ ਨਾਮ ਹੈ ਜੀ?
ਫੇਰ
ਕਸ਼ਮੀਰ ਕੌਰ ਜੀ।
ਕਸ਼ਮੀਰ ਕੌਰ ਜੀ, ਕਿੱਦਾਂ ਦੇਖਦੇ ਹੋ, ਪੂਰੇ ਪੁਖਤਾ ਪ੍ਰਬੰਧ ਨੇ ਮੰਡੀ 'ਚ?
ਨਾ ਜੀ, ਸਾਰਾ ਤਾਂ ਗੰਦ ਪਿਆ ਇੰਨਾ ਇੰਨਾ, ਜੋ ਜਮਾਂ ਹੀ ਮੁਸ਼ਕ ਮਾਰਦਾ, ਨਾ ਬੈਠਣ ਨੂੰ ਥਾਂ, ਨਾ ਪੈਣ ਦਾ ਥਾਂ, ਨਾ ਪਾਣੀ ਦੀ ਘੁੱਟ।
ਹੂੰ ਹੂੰ ਪਰ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਕਿਸਾਨਾਂ ਨੂੰ, ਲੇਬਰ ਨੂੰ, ਕਿਸੇ ਨੂੰ ਵੀ ਮੰਡੀ 'ਚ ਕੋਈ ਦਿੱਕਤ ਨਹੀਂ, ਤੁਸੀਂ ਕਹਿੰਦੇ ਹੋ ਪ੍ਰਬੰਧ ਹੀ ਨਹੀਂ ਕੋਈ।
ਕੀ ਮਿਲਦਾ ਇੱਥੇ? ਲੈ ਕਾਹਦਾ ਪ- ਪ੍ਰਬੰਧ ਹੈ? ਹੈ ਨਹੀਂ ਕੋਈ ਵੀ। ਪਾਣੀ ਤੋਂ ਤਾਂ ਤਲਕਦੀ ਪਈ।
ਹੂੰ
ਹਾਂ।
ਪਾਣੀ ਨਹੀਂ, ਕੋਈ ਟੂਟੀ ਨਹੀਂ, ਕੋਈ ਕੁਛ ਨਹੀਂ ਕੋਈ।
ਹੂੰ ਸੋ ਇਹ ਹਾਲਾਤ ਨੇ ਜੀ ਭਾਦਸੋਂ ਦਾਣਾ ਮੰਡੀ ਦੇ। ਇਹ ਇਸ ਸਾਈਡ ਆ, ਜਿਸ ਸਾਈਡ ਸੋਡਾ ਫੈਕਟਰੀ ਆ, ਉੱਥੋਂ ਦੇ ਹਾਲਾਤ ਦਿਖਾ ਰਹੇ ਆ। ਅੱਗੇ ਮੰਡੀ 'ਚ ਕਿੱਦਾਂ ਦੇ ਪ੍ਰਬੰਧ ਨੇ, ਉਧਰ ਪੁਖਤਾ ਪ੍ਰਬੰਧ ਕੀਤੇ ਹੁਣ ਉਹਨਾਂ ਦਾ ਪਤਾ ਨਹੀਂ, ਪਰ ਜਿਹੜੇ ਇੱਥੇ ਕਿਸਾਨ ਨੇ ਕਹਿੰਦੇ ਅਸੀਂ ਬਿਮਾਰ ਜ਼ਰੂਰ ਹੋਵਾਂਗੇ। ਲੇਬਰ ਆ ਕਹਿੰਦੀ ਅਸੀਂ ਬਿਮਾਰ ਹੋ ਗਏ ਹਾਂ। ਬਿਹਾਰ ਤੋਂ ਜਿਹੜੇ ਲੇਬਰ ਨੇ, ਮਜ਼ਦੂਰ ਨੇ, ਭਈਏ ਇੱਥੇ ਪਹੁੰਚੇ ਹੋਏ ਨੇ, ਉਹ ਕਹਿੰਦੇ ਇੰਨਾ ਗੰਦ ਤਾਂ ਬਿਹਾਰ 'ਚ ਨਹੀਂ ਹੈਗਾ ਜਿੰਨਾ ਇੱਥੇ ਆ ਦੇਖਣ ਨੂੰ ਮਿਲ ਰਿਹਾ ਏ। ਫਿਲਹਾਲ ਇਹ ਮਾਰਕੀਟ ਕਮੇਟੀ ਜਾਂ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੋਲ ਆ ਜਿਹੜੀ ਮੰਡੀ 'ਚ ਇੱਥੇ ਖੁੱਲ ਰਹੀ ਆ। ਸੋ ਚੇਅਰਮੈਨ ਸਾਹਿਬ ਕਹਿੰਦੇ ਅਸੀਂ ਹੁਣੇ ਪਹੁੰਚ ਰਹੇ ਹਾਂ, ਪ੍ਰੋਪਰ ਬੰਦੇ ਰੱਖੇ ਹੋਏ ਨੇ, ਸਾਰਾ ਸਿਸਟਮ ਕਰਿਆ ਬਾਈ।
ਅਸੀਂ ਆਪ ਬਿਮਾਰ ਹੋ ਜਾਂਦੇ ਆ, ਭਾਵੇਂ ਦੋ ਦਿਨ ਫਿਰੀ, ਭਾਵੇਂ ਚਾਰ ਦਿਨ ਫਿਰੀਏ, ਜਦੇ ਅਸੀਂ ਬਿਮਾਰ ਹੋ ਜਾਂਦੇ ਆ, ਸਾਰੇ ਸੀਜ਼ਨ ਦਵਾਈਆਂ ਖਾਂਦੇ ਆ,
ਹਾਂ, ਅੱਛਾ, ਉਹਨੇ ਤਾਂ ਕਮਾਉਂਦੇ ਨਹੀਂ ਫਿਰ ਜਿੰਨੇ ਦਵਾਈਆਂ ਤੇ।
ਜਿੰਨੇ ਜਿੰਨਾ ਉੱਪਰ ਲਾਉਂਦੇ ਆ।
ਹੂੰ ਮਾਰਕੀਟ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ ਪਹੁੰਚੇ ਨੇ, ਉਹਨਾਂ ਨੂੰ ਜ਼ਰੂਰ ਦਿਖਾਵਾਂਗੇ। ਆਜੋ ਜੀ। ਸੋ ਕਿੱਦਾਂ ਦੇ ਸਿਸਟਮ ਆ ਉਹ ਜ਼ਰੂਰ ਦਿਖਾਵਾਂਗੇ। ਆ ਕੇ ਖੜ ਕੇ ਇੱਕ ਵਾਰ ਦੇਖੋ ਜੀ ਉੱਥੇ ਕਿੱਦਾਂ ਕਿਸਾਨ ਸਰਵਾਈਵ ਕਰਦੇ ਨੇ, ਕਿੱਦਾਂ ਇੱਥੇ ਰਹਿੰਦੇ ਨੇ। ਬੁਰਾ ਹਾਲ ਆ, ਮੱਛਰ ਵਗੈਰਾ।
ਕਿਹੜੇ ਚੈਨਲ ਤੇ ਆਊਗੀ ਜੀ?
ਹਾਂਜੀ, Punjabi lok channel ਆ ਭਾਜੀ।
ਕਿਹੜੇ ਚੈਨਲ ਤੇ ਆਊ?
ਸੋ ਦੇਖੋ ਭਾਜੀ, ਇੱਥੇ ਲੇਬਰ ਵੀ ਕਹਿ ਰਹੀ ਆ ਕਿ ਅਸੀਂ ਬਿਮਾਰ ਹੋ ਗਏ ਆ ਸਾਰੇ, ਇੰਨਾ ਗੰਦ ਤਾਂ ਕਹਿੰਦੇ ਬਿਹਾਰ 'ਚ ਬਦਬੂ ਨਹੀਂ ਮਾਰਦੀ ਕੰਮ ਜਿੱਥੇ ਕਰਦੇ ਆ। ਉਰੇ ਦੇਖੋ ਤੁਸੀਂ ਹੁਣ ਖੜੇ ਹੋ, ਉਰੇ ਉਰੇ ਦੇਖੋ ਤੁਸੀਂ ਕਿਆ ਹਾਲਾਤ ਨੇ ਕਿਸਾਨਾਂ ਦੇ। ਆ ਢੇਰੀਆਂ ਤੇ ਰਾਤ ਨੂੰ ਕਿਸਾਨ ਪੈਂਦੇ ਨੇ ਜੀ ਰਾਖੀ।
ਅਸੀਂ ਰਹੇ ਹਾਂ ਜੀ ਉਰੇ, ਮੈਂ ਰਿਹਾ ਚਾਰ ਰਾਤਾਂ, ਦੇਖੋ ਤੇ ਬਹਿ ਕੇ ਪੰਜ ਮਿੰਟ ਰਹਿ ਕੇ ਦਿਖਾਓ।
ਇਹ ਦੇਖੋ ਜੀ,
ਉਰੇ ਦੇਖੋ ਤੁਸੀਂ ਕਿੰਨੀ ਬਦਬੂ ਮਾਰ ਰਹੀ ਆ ਤੁਸੀਂ।
ਪਤਾ ਕੀ ਹੈ, ਦੇਖੋ ਅਸੀਂ ਤਾਂ ਹੁਣ ਸਾਫ਼ ਸਫਾਈ ਕਰਾਈ ਜਾਂਦੇ ਹਾਂ ਜੀ, ਠੀਕ ਹੈ ਨਾ।
ਹਾਂਜੀ,
ਸਾਡਾ ਬੰਦਾ ਦੇਖੋ ਨਾਲੀ ਆ, ਉਹ ਵੀ ਸਾਫ਼ ਕਰਾਉਣਾ, ਨਾਲੇ ਨਗਰ ਪੰਚਾਇਤ ਦਾ ਕੰਮ ਆ, ਉਹ ਵੀ ਕਰਾਈ ਦੀ ਹੈ।
ਹੂੰ ਹੂੰ ਫੌਗ ਮਸ਼ੀਨ ਵੀ ਨਹੀਂ ਕੋਈ ਵਰਤੀ ਗਈ।
ਹੈਂ।
ਇਦਾਂ ਦੇ ਇਲਾਕੇ 'ਚ ਫੌਗ ਮਸ਼ੀਨ ਦਾ ਵੀ ਇਸਤੇਮਾਲ ਕਰਨਾ ਚਾਹੀਦਾ ਜੀ।
ਨਹੀਂ ਸਰ, ਸਾਡੇ ਵੀ ਦੇਖੋ ਫੌਗ ਮਸ਼ੀਨ ਤਾਂ ਹੈ ਨਹੀਂ।
ਠੀਕ ਹੈ ਜੀ,
ਅਸੀਂ ਚਲੋ ਨਗਰ ਪੰਚਾਇਤ ਨੂੰ ਕਹਿ ਦਾਂਗੇ, ਉਹਨਾਂ ਤੋਂ ਮੱਛਰਾਂ ਦੀ ਆਪਾਂ ਕਰਵਾ ਦਿੰਦੇ ਹਾਂ ਕਹਿ ਕੇ ਪ੍ਰਧਾਨ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਕੀ ਨੇ, ਬਦਬੂ ਤਾਂ ਆ ਰਹੀ ਹੈ ਨਾ, ਤੁਸੀਂ ਦੇਖ ਰਹੇ ਹੋ ਆਪ।
ਨਹੀਂ ਹਾਂ, ਬਦਬੂ ਤਾਂ ਹੈ।
ਆਹ ਖੜੇ ਦੇਖੋ ਮੈਂ ਆਹ ਡੰਪਰ ਨੇ ਬੱਚਿਆਂ ਦੇ ਡੰਪਰ ਦੇਖੋ ਜੀ, ਜਨਾਨੀਆਂ ਦੇ।
ਇੱਥੇ ਹੱਡ ਡੈਂਪਰ ਬਹੁਤ ਹਾਲਾਤ।
ਹਾਂ ਜੀ,
ਤੁਸੀਂ ਫਰਜ਼ ਤਾਂ ਤੁਹਾਡਾ ਹੈ ਜੀ, ਕਿਸਾਨਾਂ ਨੇ ਤਾਂ ਉਰੇ ਫਸਲ ਲੈ ਕੇ ਆਉਣੀ ਆ, ਫਰਜ਼ ਤਾਂ ਮਾਰਕੀਟ ਕਮੇਟੀ ਦਾ ਇਹ ਦੇਖਣਾ ਕੋਈ ਇੱਥੇ ਨੁਕਸਾਨ ਹੁੰਦਾ, ਕੋਈ ਜ਼ਿਆਦਾ ਬਿਮਾਰ ਹੋ ਗਿਆ, ਮੱਛਰ, ਇੰਨੀਆਂ ਬਿਮਾਰੀਆਂ ਫੈਲਦੀਆਂ ਨੇ।
ਨਹੀਂ ਅਸੀਂ
ਸਵੱਛ ਭਾਰਤ ਦੇ ਦਾਅਵੇ ਤਾਂ ਕੀਤੇ ਜਾਂਦੇ ਨੇ, ਪਰ ਸਵੱਛ ਕਾਗਜ਼ਾਂ 'ਚ ਹੈ ਜੀ, ਇੱਥੇ ਤਾਂ ਦਿਖਾਈ ਨਹੀਂ ਦੇ ਰਿਹਾ ਇਹ ਹਾਲਾਤ ਦੇਖ ਕੇ ਤਾਂ।
ਨਹੀਂ ਅਸੀਂ ਚਲੋ ਕਹਿ ਦਿੰਦੇ ਜੀ, ਫੌਗਿੰਗ ਮਸ਼ੀਨ ਬੁਲਾ ਕੇ ਸਾਫ਼ ਸਾਫ਼ ਕਰਵਾ ਦਿੰਦੇ ਹਾਂ ਮੱਛਰ ਇਹ ਕਰਵਾ ਦਿੰਦੇ ਹਾਂ।
ਠੀਕ ਹੈ, ਆਹ ਸਫਾਈ ਵੀ ਕਰਾ ਦਿਓ ਜੀ। ਹਾਂ, ਇਹ ਬਹੁਤ ਬੁਰਾ ਹਾਲ ਆ।
ਨਾ ਨਾ, ਕੋਈ ਗੱਲ ਨਹੀਂ, ਕੋਈ ਨਹੀਂ, ਕਰਵਾ ਦਿੰਦੇ।
ਹੁਣ ਟਰੱਕ ਭਰ ਨਹੀਂ ਰਹੇ ਜੀ, ਮਾਲ ਚੱਕਣ ਦਾ ਸਾਨੂੰ ਉਰੇ ਫਸਲ ਸਿੱਟਣ ਨੂੰ ਅਸੀਂ ਮਜਬੂਰ ਹਾਂ ਜੀ ਉਰੇ, ਔਰ ਜਗ੍ਹਾ ਹੀ ਨਹੀਂ, ਟਰੱਕ ਹੀ ਨਹੀਂ ਭਰ ਰਹੇ ਅਸੀਂ, ਮਾਲ ਦੱਸੋ ਕਿੱਥੇ ਕਿੱਥੇ ਸਿੱਟੀਏ?
ਹੂੰ ਜੀ, ਦੇਖੋ ਜੀ ਕਿੱਦਾਂ ਦੀ ਬਦਬੂ ਆ। ਭਾਜੀ ਤੁਹਾਨੂੰ ਵੀ ਆਉਂਦੀ ਹੋਊਗੀ ਬਦਬੂ, ਤੁਸੀਂ ਮਹਿਸੂਸ ਕਰਦੇ ਹੋਵੋਗੇ ਉਰੇ। ਮੈਂ ਗੱਡੀ ਲਿਆ ਕੇ ਰੋਕੀ ਆ, ਗੱਡੀ ਚੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਿਆ, ਇੰਨਾ ਦੀ ਬਦਬੂ ਸੀਗੀ ਉਰੇ।
ਨਹੀਂ, ਠੀਕ ਆ ਜੀ, ਬਿਲਕੁਲ।
ਹੂੰ
ਚਲੋ ਕੋਈ ਗੱਲ ਨਹੀਂ, ਕਰਵਾ ਦਿੰਦੇ ਹਾਂ ਆਪਾਂ।
ਨਹੀਂ ਚਾਹੇ ਨਾ ਰੋਕ ਦੋ ਪੰਜ ਚਾਰ ਦਿਨ, ਹਫ਼ਤਾ ਇਹਨੂੰ ਕਹੇ।
ਹਾਂ, ਸੋ ਇਹ ਇਹ ਹਾਲਾਤ ਨੇ ਜੀ। ਕਹਿੰਦੇ ਇੱਥੇ ਸਿਹਤ ਮੰਤਰੀ ਵੀ ਥੋੜਾ ਟਾਈਮ ਪਹਿਲਾਂ ਪਹੁੰਚ ਕੇ ਹਟੇ ਨੇ, ਬਲਬੀਰ ਸਿੰਘ ਜੀ ਵੋਟਾਂ ਮੰਗਣ ਆਏ ਸੀਗੇ, ਟਰੱਕ ਯੂਨੀਅਨ ਚੋਂ ਹੀ ਮੁੜ ਗਏ ਨੇ। ਸੋ ਉੱਥੋਂ ਤਾਂ ਵੋਟਾਂ ਮੰਗ ਕੇ ਮੁੜ ਗਏ ਨੇ, ਪਰ ਵੋਟਾਂ ਲਈ ਤਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਵੋਟਾਂ ਮੰਗਣੀਆਂ ਨੇ, ਪਰ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਉਹਨਾਂ ਦੇ ਕੀ ਹਾਲਾਤ ਨੇ, ਮੰਡੀਆਂ ਦੇ ਕੀ ਹਾਲਾਤ ਨੇ, ਉਹ ਦਿਖਾਈ ਨਹੀਂ ਦੇ ਰਹੇ। ਕਾਗਜ਼ਾਂ ਤੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨੇ, ਪਰ ਜ਼ਮੀਨੀ ਪੱਧਰ ਤੇ ਜਿਹੜੇ ਪ੍ਰਬੰਧ ਨੇ ਉਹ ਇੱਥੇ ਮਾਰਕੀਟ ਕਮੇਟੀ ਭਾਦਸੋਂ ਦੇ ਅਧੀਨ ਆਉਂਦੀ ਮੰਡੀ ਆ ਜਿਹੜੀ, ਉਹਦੇ ਵਿੱਚੋਂ ਖੁੱਲ੍ਹਦੇ ਦਿਖਾਈ ਦੇ ਰਹੇ ਨੇ। ਪੁਖਤਾ ਪ੍ਰਬੰਧਾਂ ਦੀ ਪੋਲ ਆ ਜਿਹੜੀ ਇੱਥੇ ਖੁੱਲ ਰਹੀ ਆ, ਬਦਬੂ ਮਾਰ ਰਹੀ ਆ। ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਆਏ ਨੇ, ਫੋਨ ਕੀਤਾ ਉਹਨਾਂ ਨੂੰ, ਉਹ ਕਹਿੰਦੇ ਮੁਲਾਜ਼ਮ ਭੇਜਦੇ ਆ। ਮੁਲਾਜ਼ਮ ਆਏ ਨੇ, ਮੁਲਾਜ਼ਮ ਕਹਿੰਦੇ ਜੀ ਸਫਾਈ ਕਰਾਈ ਸੀਗੀ, ਪਰ ਫਿਰ ਵੀ ਨਾਲ ਲੱਗਦੇ ਜਿਹੜੇ ਘਰ ਨੇ ਉਹ ਇੱਥੇ ਇਸ ਤਰ੍ਹਾਂ ਕੂੜਾ ਕਰਕਟ ਸਿੱਟਦੇ ਨੇ, ਤਾਂ ਕਰਕੇ ਇੱਥੇ ਇਹ ਹਾਲਾਤ ਬਣਦੇ ਨੇ। ਸੋ ਇਹਦੀ ਸਫਾਈ ਆ ਜਿਹੜੀ ਕਰਵਾਈ ਜਾਊਗੀ ਜਲਦ, ਇਹਦਾ ਹੱਲ ਆ ਉਹ ਕੀਤਾ ਜਾਊਗਾ। ਫਿਲਹਾਲ ਹੱਲ ਕਦੋਂ ਹੁੰਦਾ ਏ, ਕਦੋਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਇਹਨਾਂ ਲੋਕਾਂ ਨੂੰ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਮੌਕੇ ਦੇ ਜਿਹੜੇ ਪ੍ਰਬੰਧ ਨੇ ਉਹ ਅਸੀਂ ਤੁਹਾਨੂੰ ਜ਼ਰੂਰ ਦਿਖਾਏ ਨੇ। ਸੋ ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਜ਼ਰੂਰ ਦੱਸਿਓ। ਜੋ ਸਰਕਾਰ ਦਾਅਵੇ ਕਰ ਰਹੀ ਆ ਉਹ ਬਿਲਕੁਲ ਸਹੀ ਨੇ ਜਾਂ ਉਹ ਖੋਖਲੇ ਨੇ, ਉਹ ਕਮੈਂਟ ਜ਼ਰੂਰ ਕਰਿਓ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।